ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਮੌਜੂਦ ਹਾਂ ਪਿੰਡ ਇੱਕ ਆਰ ਡਬਲਿਊ ਐਮ, ਤਹਿਸੀਲ ਰਾਵਤਸਰ, ਜ਼ਿਲ੍ਹਾ ਹਨੂੰਮਾਨਗੜ੍ਹ ਦੇ ਵਿੱਚ, ਤੇ ਇੱਥੇ ਤੁਹਾਨੂੰ ਇੱਕ ਬਹੁਤ ਸ਼ਾਨਦਾਰ ਅਲੀਸ਼ਾਨ ਫਾਰਮ ਹਾਊਸ ਦਿਖਾ ਰਹੇ ਹਾਂ। ਜਿਸ ਤਰ੍ਹਾਂ ਕਹਿੰਦੇ ਆ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਇਹ ਵੀਡੀਓ ਵੇਖ ਕੇ ਵਾਕਈ ਯਕੀਨ ਹੋ ਜਾਏਗਾ ਕਿ ਸ਼ੌਂਕ ਦਾ ਵਾਕਿਆ ਹੀ ਕੋਈ ਮੁੱਲ ਨਹੀਂ ਹੁੰਦਾ। ਦੋਸਤੋ, ਇਹ ਜਿਹੜਾ ਫਾਰਮ ਹਾਊਸ ਆ, ਇਹ ਬਿਲਕੁਲ ਪਿੰਡ ਦੇ ਬਾਹਰਲੇ ਪਾਸੇ ਆ ਤੇ ਪਿੰਡ ਰਾਵਤਸਰ ਤੋਂ ਲਗਭਗ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ ਆ। ਇਹ ਫਾਰਮ ਹਾਊਸ ਦੋ ਵਿੱਘਾ ਦੇ ਵਿੱਚ ਬਣਿਆ ਹੋਇਆ ਹੈ। ਤੇ ਦੋਸਤੋ, ਇਹ ਜਿਹੜਾ ਜ਼ਮੀਨੀ ਪੱਧਰ ਤੋਂ ਅਗਰ ਇਸ ਦੀ ਜਿਹੜੀ ਫਾਰਮ ਹਾਊਸ ਦੀ ਫਰਸ਼ ਦੀ ਗੱਲ ਕਰੀਏ ਤਾਂ ਤੇਰਾਂ ਫੁੱਟ ਉਚਾਈ ਤੇ ਆ, ਤੇ ਇਸ ਦਾ ਜਿਹੜਾ ਆਸੇ-ਪਾਸੇ ਦੀ ਬਾਉਂਡਰੀ ਦਾ ਡਿਜ਼ਾਈਨ ਆ, ਉਹ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕਿਸੇ ਕਿਲ੍ਹੇ ਦੀ ਬਾਉਂਡਰੀ ਹੋਵੇ। ਤੇ ਦੋਸਤੋ, ਜਦੋਂ ਪਰਿਵਾਰ ਦੇ ਨਾਲ ਇਸ ਫਾਰਮ ਹਾਊਸ ਬਾਰੇ ਗੱਲਬਾਤ ਕੀਤੀ, ਜਾਣਕਾਰੀ ਲਈ ਕਿ ਇਸ ਦਾ ਜਿਹੜਾ ਡਿਜ਼ਾਈਨ ਨਕਸ਼ਾ ਕਿੱਥੋਂ ਤਿਆਰ ਕਰਵਾਇਆ, ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਬਣਦਿਆਂ ਬਣਦਿਆਂ ਆਪਣੇ ਆਪ ਹੀ ਤਿਆਰ ਹੋਇਆ। ਇਸ ਦਾ ਪਹਿਲਾਂ ਕੋਈ ਡਿਜ਼ਾਈਨ ਨਹੀਂ ਸੀ ਬਣਿਆ, ਕੋਈ ਨਕਸ਼ਾ ਨਹੀਂ ਸੀ ਬਣਿਆ। ਇੱਕ ਇੱਕ ਚੀਜ਼ ਕਰਕੇ ਜਿਵੇਂ ਜਿਵੇਂ ਬਣਾਉਂਦੇ ਗਏ, ਜੋ ਜੋ ਮਨ ਦੇ ਵਿੱਚ ਆਈਡੀਆ ਆਈ ਗਏ, ਉਸੇ ਹਿਸਾਬ ਦੇ ਨਾਲ ਅੱਗੇ ਅੱਗੇ ਇਸ ਫਾਰਮ ਹਾਊਸ ਨੂੰ ਉਹ ਤਿਆਰ ਕਰਦੇ ਗਏ। ਦੋਸਤੋ, ਇੱਕ ਤਾਂ ਰਾਜਸਥਾਨ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਆਸੇ-ਪਾਸੇ ਦਾ ਵਿਊ ਬੜਾ ਸ਼ਾਨਦਾਰ ਹੁੰਦਾ ਹੈ, ਜਿਸ ਤਰ੍ਹਾਂ ਆਸੇ-ਪਾਸੇ ਕਣਕਾਂ, ਸਰ੍ਹੋਂ ਨੇ। ਦੂਸਰੇ ਨੰਬਰ ਤੇ ਇਹ ਪਿੰਡੋਂ ਬਾਹਰ-ਬਾਹਰ ਆ ਜਿਹੜਾ ਖੇਤਾਂ ਦੇ ਵਿੱਚ ਬਣਿਆ ਹੋਣ ਕਰਕੇ, ਤੀਸਰੇ ਨੰਬਰ ਤੇ ਜਿਹੜੀ ਇਸ ਦੀ ਉਚਾਈ ਆ, ਤਾਂ ਬਹੁਤ ਸ਼ਾਨਦਾਰ ਜਿਹੜਾ ਤਰੀਕੇ ਦੇ ਨਾਲ ਇਸ ਫਾਰਮ ਹਾਊਸ ਨੂੰ ਤਿਆਰ ਕੀਤਾ ਗਿਆ ਹੈ। ਇਸ ਫਾਰਮ ਹਾਊਸ ਦੇ ਵਿੱਚ ਇਹ ਸਾਹਮਣੇ ਆਪਾਂ ਦੇਖ ਰਹੇ ਹਾਂ, ਇਹ ਪਰਿਵਾਰ ਦੇ ਰਹਿਣ ਦੇ ਲਈ ਜਿਹੜਾ ਰਿਹਾਇਸ਼ੀ ਏਰੀਆ ਉਹ ਬਣਿਆ ਹੋਇਆ ਹੈ। ਤਿੰਨ ਇਸ ਦੇ ਵਿੱਚ ਜਿਹੜੇ ਛੋਟੇ-ਛੋਟੇ ਗਾਰਡਨ, ਇਹ ਸਾਹਮਣੇ ਜਿਹੜੀ ਇੱਕ ਬਾਹਰਲੀ ਸਾਈਡ ਵੱਖਰੀ ਕਿਚਨ ਤਿਆਰ ਕੀਤੀ ਗਈ ਆ। ਬਹੁਤ ਵਧੀਆ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਨੇ ਉਹਨਾਂ ਨੂੰ ਮੈਨੇਜ ਕੀਤਾ ਗਿਆ ਹੈ। ਉਸ ਤੋਂ ਬਾਅਦ ਦੋਸਤੋ, ਇਸ ਦੇ ਵਿੱਚ ਹੀ ਤੁਸੀਂ ਪਸ਼ੂ ਵੀ ਦੇਖ ਰਹੇ ਹੋਗੇ ਕਿ ਇੱਕ ਛੋਟਾ ਜਿਹਾ ਜਿਹੜਾ ਹਿੱਸਾ ਉਹ ਪਸ਼ੂਆਂ ਦੇ ਵਾਸਤੇ ਵੀ ਤਿਆਰ ਕੀਤਾ ਗਿਆ ਹੈ। ਔਰ ਇਸ ਤੋਂ ਇਲਾਵਾ ਇੱਕ ਸਾਈਡ ਤੇ ਅਗਰ ਆਪਣਾ ਟਰੈਕਟਰ, ਗੱਡੀ, ਉਹਨਾਂ ਦੇ ਵਾਸਤੇ ਗੈਰੇਜ ਵੀ ਤਿਆਰ ਕੀਤਾ ਗਿਆ ਹੈ। ਤੇ ਖੁੱਲ੍ਹਾ ਡੁੱਲ੍ਹਾ ਦੋਸਤੋ, ਉੱਪਰ ਬੈਠੀਏ ਤਾਂ ਬੜਾ ਵਧੀਆ ਮਾਹੌਲ ਆਸੇ-ਪਾਸੇ ਦਾ ਜਿਹੜਾ ਆਕਰਸ਼ਿਤ ਕਰਦਾ ਹੈ। ਜਿਹੜੀਆਂ ਇਸ ਤਰੀਕੇ ਦੀਆਂ ਚੀਜ਼ਾਂ ਤਿਆਰ ਹੁੰਦੀਆਂ ਨੇ, ਉਹ ਸ਼ੌਂਕ ਤੋਂ ਬਿਨਾਂ ਨਹੀਂ ਤਿਆਰ ਹੁੰਦੀਆਂ। ਤੇ ਪਰਿਵਾਰ ਦੱਸਦਾ ਹੈ ਕਿ ਨਾ ਹੀ ਇਸ 'ਤੇ ਕੋਈ ਖਰਚੇ ਦਾ ਅੰਦਾਜ਼ਾ ਹੈ ਕਿ ਕਿੰਨਾ ਖਰਚਾ ਆ ਗਿਆ, ਤੇ ਨਾ ਹੀ ਇਸ ਦਾ ਜਿਹੜਾ ਕੋਈ ਬਣਨ ਦਾ ਟਾਈਮ ਪੀਰੀਅਡ ਫਿਕਸ ਹੈ ਕਿ ਇੰਨੇ ਟਾਈਮ 'ਚ ਤਿਆਰ ਹੋ ਗਿਆ, ਕਿਉਂਕਿ ਇਸ ਦਾ ਕੰਮ ਆ ਜਿਹੜਾ ਥੋੜ੍ਹਾ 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 ਚੱਲਦਾ ਰਿਹਾ ਤੇ ਹੌਲੀ ਹੌਲੀ ਕਰਕੇ ਜਿਵੇਂ ਜਿਵੇਂ ਚੀਜ਼ਾਂ ਨਵੀਆਂ ਆਈਡੀਆ ਆਈ ਗਏ, ਉਸੇ ਤਰੀਕੇ ਦੇ ਨਾਲ ਵਿੱਚ ਐਡ ਹੁੰਦੀਆਂ ਗਈਆਂ। ਦੋਸਤੋ, ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਅੱਗੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਜਾਂਦੇ ਜਾਂਦੇ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਵੀ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।